ਉਹ ਸਾਰੇ ਬਹੁਤ ਸੁੰਦਰ, ਬੜੇ ਸ਼ੋਭਨੀਕ ਹਨ।
ਮੁਕਤੇ ਰਮਨ ਗੋਬਿੰਦ ਹੈ।
ਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਰਮਣ, ਰਮਣ ਦਾ ਅਰਥ ਹੁੰਦਾ ਉਚਾਰਨ ਕਰਨਾ। ਤੇ ਇੱਕ ਸ਼ਬਦ ਰਮਣੇ ਹੋਰ ਵੀ ਵਰਤਿਆ ਜਾਂਦਾ, ਉਹ ਕਿਰਿਆ ਬਾਹਰ ਦੀ ਕਰਨ ਨੂੰ ਜਾਂਦੇ ਉਹਨੂੰ ਕਹਿੰਦੇ ਰਮਣੇ ਜਾਣਾ। ਇਹ ਸੰਤ ਭਾਸ਼ਾ ਵਿੱਚ ਸ਼ਬਦ ਹੁੰਦੇ ਆ, ਪਰ ਇਹਦਾ ਰਮਣ ਦਾ ਅਰਥ ਜਿਹੜਾ ਹੈ, ਰਮਣ ਨਾਮ ਹੈ ਉਚਾਰਨ ਕਰਨ ਦਾ। ਸੱਚੇ ਉਹ ਸਾਰੇ ਜਿਹੜੇ ਗੁਰਮੁਖ ਹਨ, ਉਹ ਮੁਕਤ ਹਨ।
ਨਾਨਕ ਮਤਿ ਬੜ ਭਾਗਣ ਹੈ।
ਔਰ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਕਹਿੰਦੇ ਰੱਬ ਦੀ ਕੀਰਤੀ ਵੀ ਕਿਤੇ ਐਵੇਂ ਥੋੜ੍ਹਾ ਨਾ ਮਿਲ ਜਾਂਦੀ। ਆ ਤੁਸੀਂ ਗੁਰੂ ਕੇ ਚਰਨਾਂ 'ਚ ਬੈਠੇ ਹੋ, ਆ ਸਾਨੂੰ ਉਹਨਾਂ ਚੀਜ਼ਾਂ ਨੂੰ ਸੁਭਾਗ ਮਿਲਿਆ ਗੁਰੂ ਕੇ ਚਰਨਾਂ 'ਚ ਬੈਠਣ ਦਾ, ਇਹ ਕੋਈ ਐਵੇਂ ਤੇ ਨਹੀਂ ਨਾ ਮਿਲ ਗਿਆ। ਐਸੇ ਥਾਵਾਂ ਤੇ ਬਹਿ ਜਾਣਾ ਕੋਈ ਆਮ ਜਿਹੀ ਗੱਲ ਥੋੜ੍ਹਾ ਨਾ। ਇਹ ਤੇ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਜਦੋਂ ਪੂਰਬ ਦੇ ਕਰਮਾਂ ਦਾ ਅੰਕੁਰ ਫੁੱਟਦਾ ਨਾ ਸਾਧ ਸੰਗਤ ਜੀ, ਉਦੋਂ ਸੰਗਤ ਵਿੱਚ, ਉਦੋਂ ਗੁਰੂ ਚਰਨਾਂ ਵਿੱਚ ਬਹਿਣ ਦਾ ਸੁਭਾਗ ਮਿਲਦਾ, ਐਵੇਂ ਨਹੀਂ ਮਿਲ ਜਾਂਦਾ। ਤੇ ਵਿਆਹ ਕਰੋ ਰੋਜ਼ ਗੁਰੂ ਕੇ ਚਰਨਾਂ ਵਿੱਚ, ਜਿੰਨਾ ਆਇਆ ਜਾਵੇ ਵੱਧ ਸਮਾਂ ਕੱਢੋ, ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜੋ ਤੇ ਅਰਦਾਸਾਂ ਕਰੋ। ਗਰੀਬ ਨਵਾਜ਼ ਸੱਚੇ ਪਾਤਸ਼ਾਹ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਬਹੁਤੇ ਚੰਗੇ ਭਾਗ ਹੋਣ, ਬਹੁਤ ਵੱਡੇ ਭਾਗ। ਬਹੁਤ ਵਧਾਈ ਹੋਵੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸੰਪੂਰਨਤਾ ਦਿਵਸ ਦੀ ਆਪ ਸੰਗਤਾਂ ਨੂੰ ਕੋਟਾਨ ਕੋਟ ਵਾਰ ਲੱਖ ਲੱਖ ਵਧਾਈ ਹੋਵੇ ਜੀ। ਪੰਜਾਂ ਘਰਾਂ ਦੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਏ ਸਤਿਗੁਰ ਮੈਂ ਪਾਇਆ, ਸਹਿਜ ਸੇਤੀ ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸਤਿਗੁਰ ਤਾ ਗਾਵਹੁ ਹਰੀ ਕੇਰਾ ਮਨ ਜਿਨ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ। ਰੇ ਮਨ ਮੇਰਿਆ ਤੂੰ ਆਨੰਦ ਹੋਵੈ ਨਾ ਕਹੈ ਨਾਨਕ ਮਨ ਮੇਰੇ ਤੂੰ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਰਮ ਸਭ ਸਵਾਰਣਾ। ਸਭਨਾ ਸਭਨਾ ਸਮਰੱਥ ਸੁਆਮੀ ਸਭ ਦੁਖ ਵਿਸਾਰੇ।
ਸਤਿਗੁਰ ਮੇਰੇ ਚੰਗਾ ਸਤਿਗੁਰ ਮੇਰਾ ਸਭ ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਊਲੇ ਮਾਰਗ ਜਿਨਹਿ ਬਤਾਇਆ। ਊਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਬਾਬਾ ਜੀਵਨ ਜੀ ਬਖਸ਼ ਦੇ ਮਹਾਰਾਜ।
ਊਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ।